ਮੈਨੂੰ ਇਹ ਸੰਸਕਾਰ ਦੀ ਜਿਹੜੀ ਸੇਵਾ ਹੈ ਕਰਦਿਆਂ ਨੂੰ ਘੱਟ ਤੋਂ ਘੱਟ ਛੇ ਸਾਲ ਤੋਂ ਉੱਪਰ ਹੀ ਹੋ ਚੁੱਕੇ ਨੇ।
ਹੂੰ।
ਛੇ ਸਾਲ ਤੇ ਮੈਂ ਮੋਟਾ ਮੋਟਾ ਤੁਹਾਨੂੰ ਕਹਿ ਰਹੀ ਹਾਂ, ਛੇ ਸਾਲ ਤੋਂ ਜ਼ਿਆਦਾ ਹੋ ਚੁੱਕੇ ਨੇ। ਅਤੇ ਇਹ ਇੱਕ ਮੈਂ ਸੇਵਾ ਕਰ ਰਹੀ ਹਾਂ, ਮੈਂ ਜੋਬ ਨਹੀਂ ਕਰ ਰਹੀ ਕਿਤੇ, ਇੱਕ ਸੇਵਾ ਕਰ ਰਹੀ, ਉਹ ਮਨ ਦੀ ਭਾਵਨਾ ਤੋਂ ਕਰ ਰਹੀ ਹਾਂ।
ਜੀ। ਹੂੰ।
ਮੇਰੇ ਨਾਲ ਇੱਕ ਹਾਦਸਾ ਹੋਇਆ ਸੀ, ਮੇਰੇ ਸਟੂਡੈਂਟ ਸੀਗੇ, ਉਹਨਾਂ ਦੇ ਮਦਰ ਬਿਮਾਰ ਹੋਏ ਸੀ।
ਹੂੰ।
ਕਾਫੀ ਹੋਸਪਿਟਲ ਵਿੱਚ ਉਹਨਾਂ ਨੂੰ ਲੈ ਕੇ ਗਏ ਹਾਂ, ਲਾਸਟ ਚਲੋ ਉਹਨਾਂ ਦੀ
ਹੂੰ।
ਜ਼ਿੰਦਗੀ ਖਤਮ ਹੋ ਗਈ, ਉਹਨਾਂ ਦੀ ਡੈਥ ਹੋ ਗਈ।
ਜੀ।
ਜਿਸ ਟਾਈਮ ਘਰੇ ਸੰਸਕਾਰ ਦੀ ਤਿਆਰੀ ਹੁੰਦੀ ਹੈ, ਉਸ ਟਾਈਮ ਤੁਹਾਨੂੰ ਪਤਾ ਹੋਏਗਾ ਕਿ ਜਿਹੜੀ ਡੈਡ ਬੋਡੀ ਹੁੰਦੀ ਹੈ ਉਹਨੂੰ ਇਸ਼ਨਾਨ ਕਰਾਇਆ ਜਾਂਦਾ, ਉਹਨੂੰ ਸ਼ਿੰਗਾਰ ਕਰਵਾਇਆ ਜਾਂਦਾ ਅਤੇ ਉਸ ਦੇ ਲਈ ਉਹ ਘਰ ਦੀਆਂ ਔਰਤਾਂ ਕਰਦੀਆਂ ਨੇ।
ਹੂੰ। ਹੂੰ।
ਮੈਂ ਇਹ ਚੀਜ਼ ਉਸ ਟਾਈਮ ਦੇਖੀ ਸੀ ਕਿ ਉਸ ਟਾਈਮ ਕੋਈ ਵੀ ਉਹਨਾਂ ਨੂੰ ਹੱਥ ਨਹੀਂ ਸੀ ਪਾ ਰਿਹਾ।
ਉਹਨਾਂ ਦੀ ਆਪਣੀ ਫੈਮਿਲੀ ਦੇ ਵਿੱਚੋਂ?
ਨਹੀਂ ਨਹੀਂ, ਰਿਸ਼ਤੇਦਾਰ ਸੀਗੇ, ਕੋਈ ਹੱਥ ਨਹੀਂ ਸੀ ਪਾ ਰਿਹਾ।
ਰਿਸ਼ਤੇਦਾਰ ਜੀ।
ਹਾਲਾਂਕਿ ਇਹ ਕੰਮ ਔਰਤਾਂ ਦਾ ਹੁੰਦਾ ਕਿ ਉਹਨਾਂ ਨੂੰ ਕਰਨਾ ਚਾਹੀਦਾ, ਪਰ ਉਸ ਟਾਈਮ ਉਹ ਕੋਈ ਵੀ ਨਹੀਂ ਹੱਥ ਪਾ ਰਿਹਾ ਸੀ।
ਹੂੰ।
ਉਹਦਾ ਰੀਜ਼ਨ ਇਹ ਸੀ ਕਿਉਂਕਿ ਉਹਨਾਂ ਦੇ ਸਰੀਰ ਵਿੱਚੋਂ ਖੂਨ ਨਿਕਲ ਰਿਹਾ ਸੀ।
ਹੂੰ।
ਉਸ ਟਾਈਮ ਮੈਂ ਜਦੋਂ ਉਹਨਾਂ ਨੂੰ ਦੇਖਿਆ, ਦੇਖੋ ਜੀ ਮੇਰੀ ਵੀ ਮਾਤਾ ਦੀ ਉਮਰ ਸੇਮ ਹੈ, ਕਿ ਮੈਨੂੰ ਆਪਣੀ ਮਾਤਾ ਦੀ ਯਾਦ ਆਈ ਸੀ, ਆਪਣੀ ਮੰਮਾ ਦੀ ਯਾਦ ਆਈ ਸੀ ਕਿ ਦੇਖੋ ਮੇਰੀ ਵੀ ਮਾਂ ਹੈਗੇ ਆ, ਠੀਕ ਹੈ, ਕੱਲ੍ਹ ਨੂੰ ਹੁਣ ਸਾਡੇ ਨਾਲ ਕੀ ਹੋਣਾ ਕੀ ਨਹੀਂ ਹੋਣਾ, ਮੇਰੀ ਕੱਲ੍ਹ ਨੂੰ ਕੀ, ਮੈਂ ਕੱਲ੍ਹ ਦੇਖਣਾ ਵੀ ਹੈ ਨਹੀਂ ਦੇਖਣਾ।
ਜੀ।
ਅਤੇ ਮੈਨੂੰ ਉਸ ਟਾਈਮ ਇਹ ਚੀਜ਼ ਫੀਲ ਹੋਈ ਸੀ ਕਿ ਬਈ ਇਹ ਵੀ ਮੇਰੇ ਮਾਤਾ ਵਰਗੇ ਨੇ, ਅਤੇ ਮੈਂ ਬਿਨਾਂ ਸੋਚੇ ਸਮਝੇ ਉਹਨਾਂ ਨੂੰ ਇਸ਼ਨਾਨ ਕਰਵਾਉਣਾ ਸ਼ੁਰੂ ਕਰਤਾ ਸੀ।
ਜੀ।
ਅਤੇ ਇਸ਼ਨਾਨ ਕਰਵਾ ਕੇ ਜਦੋਂ ਮੈਂ ਸ਼ਿੰਗਾਰ ਕਰਵਾਉਣਾ ਸ਼ੁਰੂ ਕੀਤਾ, ਫਿਰ ਉਹ ਔਰਤਾਂ ਆ ਕੇ ਮੇਰੇ ਨਾਲ ਹੱਥ ਵਟਾਉਣ ਲੱਗ ਪਈ।
ਕਿਸੇ ਨੇ ਮਨਾ ਨਹੀਂ ਕੀਤਾ?
ਸ਼ਾਇਦ ਮੇਰੇ ਉਸ ਟਾਈਮ ਅਗਰ ਫੈਮਿਲੀ ਮੌਜੂਦ ਹੁੰਦੀ ਤਾਂ ਇਹ ਜੋ ਮੈਂ ਕੀਤਾ ਉਹ ਮੇਰੇ ਮਾਤਾ ਕਰਦੇ, ਮੇਰੇ ਮੰਮਾ ਕਰਦੇ, ਮੈਨੂੰ ਟੋਕਦੇ ਨਹੀਂ, ਪਰ ਉਹ ਮੈਨੂੰ ਇੰਨੀ ਗੱਲ ਜ਼ਰੂਰ ਕਹਿੰਦੇ ਕਿ ਪੁੱਤਰ ਤੂੰ ਟੈਨਸ਼ਨ ਨਾ ਲੈ, ਮੈਂ ਹਾਂ, ਕਿਉਂਕਿ ਮੈਂ ਹੈ ਤਾਂ ਉਹਨਾਂ ਦੀ ਧੀ ਹਾਂ ਨਾ, ਅਗਰ ਮੇਰਾ ਦਿਮਾਗ ਇੱਦਾਂ ਦਾ ਹੈਗਾ ਤਾਂ ਉਹ ਵੀ ਇਹੀ ਕਰਦੇ।
ਹੂੰ। ਜੀ। ਜੀ। ਹੂੰ। ਟਾਈਮ ਮਾਈਂਡ ਦੇ ਵਿੱਚ ਨਹੀਂ ਇਹ ਡਰ ਵਾਲਾ ਮਾਹੌਲ ਨਹੀਂ ਪੈਦਾ ਹੋਇਆ?
ਥੋੜ੍ਹਾ ਬਹੁਤਾ ਡਰ ਲੱਗਿਆ ਸੀ, ਝਿਜਕ ਹੋਈ ਸੀ ਥੋੜ੍ਹੀ ਬਹੁਤੀ ਕਿ ਮੈਂ ਕੀ ਕਰਨ ਲੱਗੀ ਹਾਂ ਇਹ।
ਹੂੰ। ਹੂੰ। ਤੁਸੀਂ ਲਵਾਰਿਸ ਡੈੱਡ ਬੋਡੀਆਂ ਦੇ ਵੀ ਅੰਤਿਮ ਸੰਸਕਾਰ ਕਰਦੇ ਹੋ, ਇਹ ਕੀ ਚੀਜ਼ ਸੱਚ ਹੈ?
ਹਾਂਜੀ ਹਾਂਜੀ, ਇਹ ਉਹ ਮੇਰਾ ਫਸਟ ਸੀ, ਮੈਂ ਉਸ ਚੀਜ਼ ਦਾ ਸੰਸਕਾਰ ਨਹੀਂ ਕੀਤਾ ਸੀ, ਉਹਨਾਂ ਨੂੰ ਇਸ਼ਨਾਨ ਕਰਵਾਇਆ ਸੀ, ਸ਼ਿੰਗਾਰ ਕਰਵਾਇਆ ਸੀ।
ਹੂੰ। ਹੂੰ।
ਉਸ ਤੋਂ ਬਾਅਦ ਮੈਂ ਲਾਸਟ ਕਿਰਿਆ ਤੱਕ ਉਹਨਾਂ ਦੇ ਨਾਲ ਰਹੀ ਸੀ।
ਜੀ। ਅਗਰ ਕੋਈ ਵੀ ਤੁਸੀਂ ਡੈੱਡ ਬੋਡੀ ਦਾ ਅੰਤਿਮ ਸੰਸਕਾਰ ਕਰਦੇ ਹੋ ਤਾਂ ਉਸ ਤੋਂ ਬਾਅਦ ਜੋ ਜਾਂਦੇ ਨੇ ਉਹਨਾਂ ਦੀਆਂ ਅਸਥੀਆਂ ਨੂੰ ਵਹਾਣ, ਉਹ ਵੀ ਤੁਸੀਂ ਹੀ ਕਰਦੇ ਹੋ?
ਨਹੀਂ, ਮੈਂ ਸੰਸਕਾਰ ਕਰਦੀ ਹਾਂ।
ਜੀ।
ਮੇਰੇ ਕਾਫੀ ਭਰਾ ਇੱਦਾਂ ਦੇ ਹੈਗੇ ਨੇ ਜਿਹੜੇ ਜਾ ਕੇ ਅਸਥੀਆਂ ਨੇ ਜਿਹੜੇ ਉਹ ਪ੍ਰਵਾਹ ਕਰਕੇ ਆਉਂਦੇ ਨੇ।
ਹੂੰ। ਤੁਹਾਨੂੰ ਪਤਾ ਕਿੱਦਾਂ ਲੱਗਦਾ ਕਿ ਇਹ ਲਵਾਰਿਸ ਡੈੱਡ ਬੋਡੀ ਹੈ?
ਪਤਾ ਐਵੇਂ ਲੱਗਦਾ ਕਿ ਜਿਸ ਏਰੀਏ ਵਿੱਚ ਕਿਸੇ ਦੀ ਡੈਥ ਹੁੰਦੀ ਆ, ਉਸ ਏਰੀਏ ਦੇ ਇੰਚਾਰਜ ਵੱਲੋਂ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ।
ਹੂੰ। ਹੂੰ।
ਵੈਰੀਫਿਕੇਸ਼ਨ ਤੋਂ ਬਾਅਦ ਜਦੋਂ ਪਤਾ ਲੱਗਦਾ ਕਿ ਇਹਨਾਂ ਦਾ ਵਾਲੀ ਵਾਰਿਸ ਕੋਈ ਨਹੀਂ ਆ, ਉਸ ਤੋਂ ਬਾਅਦ ਉਹਨੂੰ ਲਵਾਰਿਸ ਕਰਾਰ ਕਰ ਦਿੱਤਾ ਜਾਂਦਾ, ਠੀਕ ਹੈ।
ਜੀ।
ਉਸ ਤੋਂ ਬਾਅਦ ਉਹਨਾਂ ਵੱਲੋਂ ਹੀ ਮੇਰੇ ਤੱਕ ਇਨਫੋਰਮੇਸ਼ਨ ਆਉਂਦੀ ਆ ਅਤੇ ਮੈਂ ਜਾ ਕੇ ਉਹਨਾਂ ਦਾ ਸੰਸਕਾਰ ਕਰਕੇ ਆਉਂਦੀ। ਇਸ ਚੀਜ਼ ਨੂੰ ਘੱਟ ਹੋਈ ਲੈ ਕੇ ਕਿ ਕੁੜੀ ਆ, ਇਸ ਚੀਜ਼ ਨੂੰ ਜ਼ਿਆਦਾ ਹੋਈ ਕਿ ਆਹ ਇਹ ਕਰਮ ਕਰ ਕਿਉਂ ਰਹੀ ਹੈ, ਇਸ਼ੂ ਚੱਕਿਆ ਗਿਆ, ਕਿਉਂ ਜਾਣਾ, ਕਾਹਦੇ ਵਾਸਤੇ ਜਾਣਾ, ਕੱਲ੍ਹ ਨੂੰ ਕੋਈ ਕੀ ਬੋਲੇਗਾ, ਕਿਉਂ ਕਰ ਰਹੀ ਹੈ, ਮਤਲਬ ਕਿ ਇੱਦਾਂ ਦੇ ਕੰਮ, ਇਹ ਤੇਰੇ ਵਾਸਤੇ ਬਣੀ ਨਹੀਂ ਹੈ ਇਹ ਚੀਜ਼।
ਹੂੰ। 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 ਹੂੰ।
ਪਰ ਮੇਰੇ ਵਾਸਤੇ ਇਹ ਚੀਜ਼ ਕੋਈ ਮਾਇਨੇ ਨਹੀਂ ਰੱਖਦੀ, ਕੁੜੀ ਹੋ ਕੇ ਸ਼ਮਸ਼ਾਨ ਕਿਉਂ ਜਾ ਰਹੀ ਹੈ, ਠੀਕ ਹੈ, ਕਿ ਕੱਲ੍ਹ ਨੂੰ ਕੋਈ ਕੀ ਬੋਲੇਗਾ, ਕੱਲ੍ਹ ਨੂੰ ਅਸੀਂ ਵੀ ਔਰਤਾਂ, ਅਸੀਂ ਵੀ ਫੀਮੇਲਸ ਹੈਗੀਆਂ ਨੇ, ਅਸੀਂ ਘਰੇ ਰਹਿੰਦੀਆਂ, ਅਸੀਂ ਹੋਰ ਕੋਈ ਕੰਮ ਕਰ ਲੈਂਦੇ, ਇਹ ਕਰ ਲੈਂਦੇ, ਇਹ ਕਿਉਂ ਕਰ ਰਹੇ ਹੋ ਤੁਸੀਂ, ਕੱਲ੍ਹ ਨੂੰ ਲੋਕ ਕੀ ਕਹਿਣਗੇ, ਸਮਾਜ ਕੀ ਕਹੂਗਾ।
ਹੂੰ। ਹੂੰ। ਜੀ। ਹੂੰ।
ਅਤੇ ਮੇਰਾ ਹਰ ਇੱਕ ਨੂੰ ਇਹ ਜਵਾਬ ਹੈ ਕਿ ਜੇ ਮੈਂ ਇਹ ਸੋਚੂੰਗੀ ਕਿ ਸਮਾਜ ਕੀ ਕਹੂਗਾ, ਫਿਰ ਤਾਂ ਆਪਾਂ ਇੱਕ ਵੀ ਕਦਮ ਨਹੀਂ ਚੱਲ ਸਕਾਂਗੇ।
ਹੂੰ।
ਅਤੇ ਉਸ ਤੋਂ ਬਾਅਦ ਰਹੀ ਗੱਲ ਕਰਮ ਦੀ,
ਜੀ।
ਹੂੰ।
ਕਰਮ ਮੈਂ ਕਰ ਰਹੀ ਹਾਂ, ਠੀਕ ਹੈ, ਇਹਦਾ ਫਲ ਦੀ ਚਲੋ ਮੈਂ ਇੱਛਾ ਨਹੀਂ ਕੀਤੀ ਕਿ ਫਲ ਮੈਨੂੰ ਕੀ ਚਾਹੀਦਾ।
ਹੂੰ।
ਮੈਂ ਕਰਮ ਕਰ ਰਹੀ ਹਾਂ, ਮੇਰੇ ਮਨ ਨੂੰ ਸੰਤੁਸ਼ਟੀ ਹੈ, ਮੇਰੇ ਮਾਤਾ ਪਿਤਾ ਨੂੰ ਸੰਤੁਸ਼ਟੀ ਹੈ, ਸਮਾਜ ਕੀ ਸੋਚ ਰਿਹਾ ਮੈਨੂੰ ਫਰਕ ਨਹੀਂ ਪੈਂਦਾ। ਹਾਂ, ਅਗਰ ਮੇਰੀ ਮਾਂ, ਮੇਰੇ ਪਿਤਾ ਅਗਰ ਮੈਨੂੰ ਰੋਕਦੇ ਆ ਕਿ ਅੱਜ ਤੋਂ ਬਾਅਦ ਇਹ ਚੀਜ਼ ਨਹੀਂ ਕਰਨੀ, ਮੈਂ ਉੱਥੇ ਛੱਡ ਦੂੰਗੀ।
ਹੂੰ। ਹੂੰ।
ਮੈਂ ਕੁੜੀਆਂ ਨੂੰ ਇਹੀ ਸਪੈਸ਼ਲ ਚੀਜ਼ ਕਹਿਣਾ ਚਾਹੂੰਗੀ ਕਿ ਜੋ ਮਨ ਦੀ ਭਾਵਨਾ ਹੈਗੀ ਆ, ਜ਼ਰੂਰੀ ਨਹੀਂ ਕਿ ਕੋਈ ਕਰਮ ਹੀ ਕਰਨਾ, ਜੋ ਇੱਛਾ ਹੈਗੀ ਆ ਸਭ ਤੋਂ ਪਹਿਲੇ ਆਪਣੇ ਮਾਤਾ ਪਿਤਾ ਨੂੰ ਦੱਸੋ।
ਹੂੰ। ਮੈਮ, ਸਵਾਗਤ ਹੈ ਤੁਹਾਡਾ scroll Punjab ਦੇ ਵਿੱਚ।
ਧੰਨਵਾਦ।
ਜੀ ਮੈਮ, ਮੈਂ ਇੱਕ ਚੀਜ਼ ਪੁੱਛਣਾ ਚਾਹੂੰਗੀ, ਜਿਸ ਤਰ੍ਹਾਂ ਕੁੜੀਆਂ ਤਾਂ ਕਦੀ ਦੇਖਿਆ ਹੀ ਨਹੀਂ ਕਿ ਅੰਤਿਮ ਸੰਸਕਾਰ ਕਰਦੀਆਂ ਹੋਣ, ਤੁਸੀਂ ਇਹ ਚੀਜ਼ ਕਦੋਂ ਤੋਂ ਕੀਤੀ ਔਰ ਕਿਉਂ?
ਮੈਨੂੰ ਪਹਿਲੇ ਤਾਂ ਨਮਸਕਾਰ। ਮੈਨੂੰ ਇਹ ਸੰਸਕਾਰ ਦੀ ਜਿਹੜੀ ਸੇਵਾ ਹੈ ਕਰਦਿਆਂ ਨੂੰ ਘੱਟ ਤੋਂ ਘੱਟ ਛੇ ਸਾਲ ਤੋਂ ਉੱਪਰ ਹੀ ਹੋ ਚੁੱਕੇ ਨੇ।
ਹੂੰ।
ਛੇ ਸਾਲ ਤੇ ਮੈਂ ਮੋਟਾ ਮੋਟਾ ਤੁਹਾਨੂੰ ਕਹਿ ਰਹੀ ਹਾਂ, ਛੇ ਸਾਲ ਤੋਂ ਜ਼ਿਆਦਾ ਹੋ ਚੁੱਕੇ ਨੇ। ਅਤੇ ਇਹ ਇੱਕ ਮੈਂ ਸੇਵਾ ਕਰ ਰਹੀ ਹਾਂ, ਮੈਂ ਜੋਬ ਨਹੀਂ ਕਰ ਰਹੀ ਕਿਤੇ, ਇੱਕ ਸੇਵਾ ਕਰ ਰਹੀ, ਉਹ ਮਨ ਦੀ ਭਾਵਨਾ ਤੋਂ ਕਰ ਰਹੀ ਹਾਂ ਜੀ।
ਜੀ। ਹੂੰ। ਪਰ ਮਾਈਂਡ ਦੇ ਵਿੱਚ ਕਿਸ ਤਰ੍ਹਾਂ ਆਇਆ ਇਹ ਚੀਜ਼ ਕਿ ਅ, ਕੋਈ ਕੋਈ ਹਿਸਟਰੀ ਦੇ ਵਿੱਚ ਕੁਝ ਹੈ, ਕੁਝ ਹੋਰ, ਕੁਝ ਆਪਣੇ ਨਾਲ ਹੱਡ ਬੀਤਿਆ ਤਾਂ ਕਰਕੇ ਇਹ ਸਟਾਰਟ ਕੀਤਾ, ਕੀ ਕਹਾਣੀ ਹੈ ਪੂਰੀ?
ਹਾਂ ਹਾਂਜੀ, ਮੇਰੇ ਨਾਲ ਇੱਕ ਹਾਦਸਾ ਹੋਇਆ ਸੀ ਕੁਛ ਕੁ ਸਾਲ ਪਹਿਲੇ, ਛੇ ਸੱਤ ਸਾਲ ਪਹਿਲੇ।
ਹੂੰ।
ਇੱਕ ਮੇਰੇ ਸਟੂਡੈਂਟ ਸੀਗੇ, ਉਹਨਾਂ ਦੇ ਮਦਰ ਬਿਮਾਰ ਹੋਏ ਸੀ। ਉਹਨਾਂ ਦੇ ਮਾਤਾ ਜੀ ਨੂੰ ਕਾਫੀ ਸਟਰਗਲ ਕਰਨਾ ਪਿਆ ਸੀ ਆਪਣੀ ਬਿਮਾਰੀ ਨੂੰ ਲੈ ਕੇ।
ਜੀ। ਹੂੰ।
ਕਾਲਾ ਪੀਲੀਆ ਉਹਨਾਂ ਨੂੰ ਹੋ ਗਿਆ ਸੀ। ਕਾਫੀ ਹੋਸਪਿਟਲ ਵਿੱਚ ਉਹਨਾਂ ਨੂੰ ਲੈ ਕੇ ਗਏ ਹਾਂ। ਲਾਸਟ ਚਲੋ ਉਹਨਾਂ ਦੀ
ਹੂੰ।
ਜ਼ਿੰਦਗੀ ਖਤਮ ਹੋ ਗਈ, ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਆਪਾਂ ਹੋਸਪਿਟਲ ਤੋਂ ਲੈ ਕੇ ਆਏ ਸੀ, ਮੈਂ ਵੀ ਉਹਨਾਂ ਦੇ ਨਾਲ ਸੀ।
ਜੀ।
ਜਿਸ ਟਾਈਮ ਘਰੇ ਸੰਸਕਾਰ ਦੀ ਤਿਆਰੀ ਹੁੰਦੀ ਹੈ, ਉਸ ਟਾਈਮ ਤੁਹਾਨੂੰ ਪਤਾ ਹੋਏਗਾ ਕਿ ਜਿਹੜੀ ਡੈਡ ਬੋਡੀ ਹੁੰਦੀ ਹੈ ਉਹਨੂੰ ਇਸ਼ਨਾਨ ਕਰਾਇਆ ਜਾਂਦਾ, ਉਹਨੂੰ ਸ਼ਿੰਗਾਰ ਕਰਵਾਇਆ ਜਾਂਦਾ ਅਤੇ ਉਸ ਦੇ ਲਈ ਉਹ ਘਰ ਦੀਆਂ ਔਰਤਾਂ ਕਰਦੀਆਂ ਨੇ।
ਹੂੰ। ਹੂੰ।
ਮੈਂ ਇਹ ਚੀਜ਼ ਉਸ ਟਾਈਮ ਦੇਖੀ ਸੀ ਕਿ ਉਸ ਟਾਈਮ ਕੋਈ ਵੀ ਉਹਨਾਂ ਨੂੰ ਹੱਥ ਨਹੀਂ ਸੀ ਪਾ ਰਿਹਾ।
ਉਹਨਾਂ ਦੀ ਆਪਣੀ ਫੈਮਿਲੀ ਦੇ ਵਿੱਚੋਂ?
ਨਹੀਂ ਨਹੀਂ, ਰਿਸ਼ਤੇਦਾਰ ਸੀਗੇ, ਕੋਈ ਹੱਥ ਨਹੀਂ ਸੀ ਪਾ ਰਿਹਾ।
ਰਿਸ਼ਤੇਦਾਰ ਜੀ।
ਹਾਲਾਂਕਿ ਇਹ ਕੰਮ ਔਰਤਾਂ ਦਾ ਹੁੰਦਾ ਕਿ ਉਹਨਾਂ ਨੂੰ ਕਰਨਾ ਚਾਹੀਦਾ, ਪਰ ਉਸ ਟਾਈਮ ਉਹ ਕੋਈ ਵੀ ਨਹੀਂ ਹੱਥ ਪਾ ਰਿਹਾ ਸੀ।
ਹੂੰ।
ਉਹਦਾ ਰੀਜ਼ਨ ਇਹ ਸੀ ਕਿਉਂਕਿ ਉਹਨਾਂ ਦੇ ਸਰੀਰ ਵਿੱਚੋਂ ਖੂਨ ਨਿਕਲ ਰਿਹਾ ਸੀ।
ਹੂੰ। ਜੀ।
ਕਿਉਂਕਿ ਹੋਸਪਿਟਲ ਤੋਂ ਅਗਰ ਕੋਈ ਵੀ ਬੋਡੀ ਆਈ ਹੈ, ਤੁਹਾਨੂੰ ਪਤਾ ਉਹ ਬਲੱਡ ਕਿਤੋਂ ਨਾ ਕਿਤੋਂ ਖੂਨ ਨਿਕਲੇਗਾ ਨਿਕਲੇਗਾ। ਉਹਨਾਂ ਨੂੰ ਖੂਨ ਨਿਕਲ ਰਿਹਾ ਸੀ, ਜਿਸ ਕਾਰਨ ਸਾਰੇ ਇਨਫੈਕਸ਼ਨ ਤੋਂ ਡਰ ਰਹੇ ਸੀ ਕਿ ਸਾਨੂੰ ਕਿਤੇ ਇਨਫੈਕਸ਼ਨ ਨਾ ਹੋ ਜਾਵੇ।
ਹੂੰ।
ਅਤੇ ਉਸ ਟਾਈਮ ਮੈਂ ਜਦੋਂ ਉਹਨਾਂ ਨੂੰ ਦੇਖਿਆ, ਦੇਖੋ ਜੀ ਮੇਰੀ ਵੀ ਮਾਤਾ ਦੀ ਉਮਰ ਸੇਮ ਹੈ, ਅਤੇ ਮੈਂ ਉਸ ਟਾਈਮ ਜਦੋਂ ਉਹਨਾਂ ਨੂੰ ਦੇਖਿਆ ਤਾਂ ਮੈਨੂੰ ਆਪਣੀ ਮਾਤਾ ਦੀ ਯਾਦ ਆਈ ਸੀ, ਆਪਣੀ ਮੰਮਾ ਦੀ ਯਾਦ ਆਈ ਸੀ ਕਿ ਦੇਖੋ ਮੇਰੀ ਵੀ ਮਾਂ ਹੈਗੇ ਆ, ਠੀਕ ਹੈ।
ਹੂੰ। ਜੀ।
ਕੱਲ੍ਹ ਨੂੰ ਹੁਣ ਸਾਡੇ ਨਾਲ ਕੀ ਹੋਣਾ ਕੀ ਨਹੀਂ ਹੋਣਾ, ਮੇਰੀ ਕੱਲ੍ਹ ਨੂੰ ਕੀ, ਮੈਂ ਕੱਲ੍ਹ ਦੇਖਣਾ ਵੀ ਹੈ ਨਹੀਂ ਦੇਖਣਾ, ਮੇਰੇ ਮਾਤਾ ਦਾ ਅੰਤਿਮ ਅੰਤਿਮ ਟਾਈਮ ਚਲੋ ਰੱਬ ਨਾ ਕਰੇ ਕਦੇ ਬੁਰਾ ਹੋਵੇ, ਪਤਾ ਨਹੀਂ ਕਿਵੇਂ ਦਾ ਹੋਏਗਾ।
ਹੂੰ।
ਅਤੇ ਮੈਨੂੰ ਉਸ ਟਾਈਮ ਇਹ ਚੀਜ਼ ਫੀਲ ਹੋਈ ਸੀ ਕਿ ਬਈ ਇਹ ਵੀ ਮੇਰੇ ਮਾਤਾ ਵਰਗੇ ਨੇ। ਅਤੇ ਮੈਂ ਬਿਨਾਂ ਸੋਚੇ ਸਮਝੇ ਉਹਨਾਂ ਨੂੰ ਇਸ਼ਨਾਨ ਕਰਵਾਉਣਾ ਸ਼ੁਰੂ ਕਰਤਾ ਸੀ।
ਜੀ।
ਅਤੇ ਇਸ਼ਨਾਨ ਕਰਵਾ ਕੇ ਜਦੋਂ ਮੈਂ ਸ਼ਿੰਗਾਰ ਕਰਵਾਉਣਾ ਸ਼ੁਰੂ ਕੀਤਾ, ਫਿਰ ਉਹ ਔਰਤਾਂ ਆ ਕੇ ਮੇਰੇ ਨਾਲ ਹੱਥ ਵਟਾਉਣ ਲੱਗ ਪਈਆਂ ਸੀ।
ਤੇ ਮੈਮ, ਉਸ ਟਾਈਮ ਫੈਮਿਲੀ ਤੁਹਾਡੀ ਉੱਥੇ ਮੌਜੂਦ ਸੀਗੀ, ਮਦਰ ਫਾਦਰ ਜਾਂ ਫੈਮਿਲੀ ਵਿੱਚੋਂ ਕੋਈ ਹੋਰ, ਕਿਸੇ ਨੇ ਮਨਾ ਨਹੀਂ ਕੀਤਾ?
ਸ਼ਾਇਦ ਮੇਰੇ ਉਸ ਟਾਈਮ ਅਗਰ ਫੈਮਿਲੀ ਮੌਜੂਦ ਹੁੰਦੀ ਤੇ ਇਹ ਮ- ਜ- ਜੋ ਮੈਂ ਕੀਤਾ ਉਹ ਮੇਰੇ ਮਾਤਾ ਕਰਦੇ, ਮੇਰੇ ਮੰਮਾ ਕਰਦੇ, ਮੈਨੂੰ ਟੋਕਦੇ ਨਹੀਂ, ਪਰ ਉਹ ਮੈਨੂੰ ਇੰਨੀ ਗੱਲ ਜ਼ਰੂਰ ਕਹਿੰਦੇ ਕਿ ਪੁੱਤਰ ਤੂੰ ਟੈਨਸ਼ਨ ਨਾ ਲੈ, ਮੈਂ ਹਾਂ, ਕਿਉਂਕਿ ਮੈਂ ਹੈ ਤੇ ਉਹਨਾਂ ਦੀ ਧੀ ਹਾਂ ਨਾ, ਅਗਰ ਮੇਰਾ ਦਿਮਾਗ ਇੱਦਾਂ ਦਾ ਹੈਗਾ ਤੇ ਉਹ ਵੀ ਇਹੀ ਕਰਦੇ।
ਹੂੰ। ਜੀ। ਜੀ। ਹੂੰ। ਤੇ ਮੈਮ, ਕਦੇ ਮ- ਉਸ ਟਾਈਮ ਮਾਈਂਡ ਦੇ ਵਿੱਚ ਨਹੀਂ ਇਹ ਡਰ ਵਾਲਾ ਮਾਹੌਲ ਨਹੀਂ ਪੈਦਾ ਹੋਇਆ ਕਿ ਮੈਂ ਇਹ ਚੀਜ਼ ਕਰਨ ਜਾ ਰਹੀ ਹਾਂ, ਮੈਨੂੰ ਕੁਝ, ਜਾਂ ਉਸ ਟਾਈਮ ਕੁਝ ਇੱਦਾਂ ਦਾ ਥੋਟ ਆਇਆ ਹੋਵੇ?
ਥੋੜ੍ਹਾ ਬਹੁਤਾ ਡਰ ਲੱਗਿਆ ਸੀ, ਝਿਜਕ ਹੋਈ ਸੀ ਥੋੜ੍ਹੀ ਬਹੁਤੀ ਕਿ ਮੈਂ ਕੀ ਕਰਨ ਲੱਗੀ ਹਾਂ, ਇਹ ਮੈਨੂੰ ਕੋਈ ਟੋਕੇਗਾ, ਰੋਕੇਗਾ, ਪਰ ਉਸ ਟਾਈਮ ਮੈਨੂੰ ਕਿਸੇ ਨੇ ਨਹੀਂ ਸੀ ਰੋਕਿਆ, ਕਿਉਂਕਿ ਉਹਨਾਂ ਵੱਲੋਂ ਤਾਂ ਵਧੀਆ ਹੀ ਹੋ ਰਿਹਾ ਸੀ ਨਾ, ਕਿਉਂਕਿ ਉਹ ਹੱਥ ਨਹੀਂ ਸੀ ਲਗਾਉਣਾ ਚਾਹੁੰਦੇ।
ਹੂੰ। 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 ਜੀ। ਹੂੰ।
ਹੁਣ ਬਾਹਰਲੀ ਕੋਈ ਕੁੜੀ ਆ ਕੇ ਹੱਥ ਲਗਾ ਰਹੀ ਹੈ ਤੇ ਉਹਨਾਂ ਵੱਲੋਂ ਤਾਂ ਕੰਮ ਕਾਰ ਸੌਖਾ ਹੋ ਰਿਹਾ ਸੀ ਜੀ।
ਹੂੰ। ਜੀ। ਤੇ ਅਗਰ ਐਕਸ- ਅ, ਤੁਸੀਂ ਇਹ ਕਦੋਂ ਤੋਂ ਜਿਹੜਾ ਕੀ ਹੈ, ਜਦੋਂ ਤੁਹਾਡੇ ਨਾਲ ਇੰਸੀਡੈਂਟ ਵਾਪਰਿਆ, ਇਹ ਕਦੋਂ ਤੋਂ ਤੁਸੀਂ ਉਸ ਤੋਂ ਬਾਅਦ ਵੀ ਡੈਡ, ਮੈਂ ਸੁਣਿਆ ਕਿ ਤੁਸੀਂ ਲਵਾਰਿਸ ਡੈੱਡ ਬੋਡੀਆਂ ਦੇ ਵੀ ਅੰਤਿਮ ਸੰਸਕਾਰ ਕਰਦੇ ਹੋ, ਇਹ ਕੀ ਚੀਜ਼ ਸੱਚ ਹੈ?
ਹਾਂਜੀ ਹਾਂਜੀ, ਇਹ ਉਹ ਮੇਰਾ ਫਸਟ ਸੀ।
ਜੀ।
ਮੈਂ ਉਸ ਚੀਜ਼ ਦਾ ਸੰਸਕਾਰ ਨਹੀਂ ਕੀਤਾ ਸੀ, ਉਹਨਾਂ ਨੂੰ ਇਸ਼ਨਾਨ ਕਰਵਾਇਆ ਸੀ, ਸ਼ਿੰਗਾਰ ਕਰਵਾਇਆ ਸੀ।
ਹੂੰ। ਹੂੰ।
ਉਸ ਤੋਂ ਬਾਅਦ ਮੈਂ ਲਾਸਟ ਕਿਰਿਆ ਤੱਕ ਉਹਨਾਂ ਦੇ ਨਾਲ ਰਹੀ ਸੀ।
ਜੀ।
ਮੈਂ ਉਹਨਾਂ ਦਾ ਸੰਸਕਾਰ ਨਹੀਂ ਸੀ ਕੀਤਾ, ਪਰ ਜਿਹੜੀ ਇਹ ਸ਼ੁਰੂਆਤ ਹੈ ਇਹ ਉਸ ਤੋਂ ਬਾਅਦ ਹੀ ਹੋਈ ਆ ਜੀ।
ਜੀ। ਅਗਰ ਕੋਈ ਵੀ ਤੁਸੀਂ ਡੈੱਡ ਬੋਡੀ ਦਾ ਅੰਤਿਮ ਸੰਸਕਾਰ ਕਰਦੇ ਹੋ ਤਾਂ ਉਸ ਤੋਂ ਬਾਅਦ ਜੋ ਜਾਂਦੇ ਨੇ ਉਹਨਾਂ ਦੀਆਂ ਅਸਥੀਆਂ ਨੂੰ ਵਹਾਣ, ਉਹ ਵੀ ਤੁਸੀਂ ਹੀ ਕਰਦੇ ਹੋ?
ਨਹੀਂ, ਮੈਂ ਸੰਸਕਾਰ ਕਰਦੀ ਹਾਂ।
ਜੀ।
ਮੇਰੇ ਕਾਫੀ ਭਰਾ ਇੱਦਾਂ ਦੇ ਹੈਗੇ ਨੇ ਜਿਹੜੇ ਜਾ ਕੇ ਅ, ਅਸਥੀਆਂ ਨੇ ਜਿਹੜੇ ਉਹ ਪ੍ਰਵਾਹ ਕਰਕੇ ਆਉਂਦੇ ਨੇ।
ਹੂੰ।
ਹਾਂਜੀ।
ਜੀ। ਫੈਮਿਲੀ ਵਿੱਚੋਂ ਕਦੀ ਕਿਸੇ ਨੇ ਨਹੀਂ ਕੁਝ ਰੋਕਿਆ ਟੋਕਿਆ ਕਿ ਨਹੀਂ, ਇਹ ਚੀਜ਼ ਨਹੀਂ ਕਰਨੀ ਚਾਹੀਦੀ?
ਨਹੀਂ, ਮੇਰੇ ਪਾਪਾ ਮੇਰੇ 'ਤੇ ਉਲਟਾ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰਦੇ ਨੇ।
ਹੂੰ।
ਉਹ ਤਾਂ ਸਗੋਂ ਜਦੋਂ ਮੇਰੀ ਕੋਈ ਵੀਡੀਓ ਸਾਹਮਣੇ ਆਉਂਦੀ ਆ, ਮੇਰੀ ਕੋਈ ਫੋਟੋ ਸਾਹਮਣੇ ਆਉਂਦੀ ਆ, ਜਾਂ ਫਿਰ ਮੈਂ ਕਦੇ ਨਿਊਜ਼ 'ਚ ਕਿਤੇ ਸਾਹਮਣੇ ਆ ਜਾਂਦੀ ਹਾਂ, ਉਹ ਤਾਂ ਜਾ ਜਾ ਕੇ ਦੱਸਦੇ ਨੇ ਆ ਮੇਰੀ ਕੁੜੀ ਆ।
ਹੂੰ ਹੂੰ। ਜੀ।
ਜੀ।
ਤੇ ਤੁਹਾਨੂੰ ਪਤਾ ਕਿੱਦਾਂ ਲੱਗਦਾ ਕਿ ਇਹ ਲਵਾਰਿਸ ਡੈੱਡ ਬੋਡੀ ਹੈ? ਕਿਉਂਕਿ ਦੇਖਿਆ ਜਾਂਦਾ ਅਕਸਰ ਹੀ ਜਾਂ ਫਿਰ ਐਕਸੀਡੈਂਟਲ ਹੁੰਦੀ ਆ ਲਵਾਰਿਸ ਡੈੱਡ ਬੋਡੀ, ਜਿਨ੍ਹਾਂ ਦਾ ਨਹੀਂ ਪਤਾ ਚੱਲ ਪਾਉਂਦਾ ਕਿ ਉਹਨਾਂ ਦੀ ਫੈਮਿਲੀ ਵਿੱਚ ਹੈ ਕੋਈ ਜਾਂ ਨਹੀਂ ਹੈ। ਤੁਸੀਂ ਕਿਸ ਤਰ੍ਹਾਂ ਦੇ ਇੰਸੀਡੈਂਟਸ ਦੇਖੇ ਨੇ ਆਪਣੀ ਲਾਈਫ ਦੇ ਵਿੱਚ ਜੋ ਡੈੱਡ ਬੋਡੀ ਦੇ ਅੰਤਿਮ ਸੰਸਕਾਰ ਕੀਤੇ ਨੇ?
ਪਹਿਲੇ ਤਾਂ ਪਤਾ ਐਵੇਂ ਲੱਗਦਾ ਕਿ ਜਿਸ ਏਰੀਏ ਵਿੱਚ ਕਿਸੇ ਦੀ ਡੈਥ ਹੁੰਦੀ ਆ, ਉਸ ਏਰੀਏ ਦੇ ਇੰਚਾਰਜ ਵੱਲੋਂ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ।
ਹੂੰ। ਹੂੰ।
ਵੈਰੀਫਿਕੇਸ਼ਨ ਤੋਂ ਬਾਅਦ ਜਦੋਂ ਪਤਾ ਲੱਗਦਾ ਕਿ ਇਹਨਾਂ ਦਾ ਵਾਲੀ ਵਾਰਿਸ ਕੋਈ ਨਹੀਂ ਆ, ਉਸ ਤੋਂ ਬਾਅਦ ਉਹਨੂੰ ਲਵਾਰਿਸ ਕਰਾਰ ਕਰ ਦਿੱਤਾ ਜਾਂਦਾ।
ਜੀ।
ਠੀਕ ਹੈ, ਉਸ ਤੋਂ ਬਾਅਦ ਉਹਨਾਂ ਵੱਲੋਂ ਹੀ ਮੇਰੇ ਤੱਕ ਇਨਫੋਰਮੇਸ਼ਨ ਆਉਂਦੀ ਆ ਅਤੇ ਮੈਂ ਜਾ ਕੇ ਉਹਨਾਂ ਦਾ ਸੰਸਕਾਰ ਕਰਕੇ ਆਉਂਦੀ ਹਾਂ।
ਮੈਮ, ਦੇਖਿਆ ਜਾਂਦਾ ਹੈ, ਚਲੋ ਫੈਮਿਲੀ ਦੇ ਵਿੱਚ ਮਦਰ ਫਾਦਰ ਨਹੀਂ ਹੈ, ਪਰ ਅ, ਅਕਸਰ ਦੇਖਿਆ ਜਾਂਦਾ ਰਿਸ਼ਤੇਦਾਰ ਤਾਂ ਹੁੰਦੇ। ਕਦੀ ਤੁਸੀਂ ਦੇਖਿਆ ਕਿ ਕਿਸੇ ਫੈ ਕੋਈ ਅ, ਡ- ਲਵਾਰਿਸ ਡੈੱਡ ਬੋਡੀ ਹੈ ਤੇ ਉਹਨਾਂ ਦੇ ਰਿਸ਼ਤੇਦਾਰ ਅੱਗੇ ਆਏ ਹੋਣ?
ਮੇਰੇ ਨਾਲ ਹੋ ਚੁੱਕਿਆ ਐਵੇਂ ਦਾ।
ਹੂੰ।
ਮੇਰੇ ਨਾਲ ਇੱਕ ਕੇਸ ਆਇਆ ਸੀ ਜਿਨ੍ਹਾਂ ਵਿੱਚ ਲਵਾਰਿਸ ਬਾਡੀ ਆਈ ਸੀ ਅਤੇ ਮੈਂ ਉਹਨਾਂ ਦਾ ਸੰਸਕਾਰ ਕੀਤਾ।
ਹੂੰ। ਹੂੰ।
ਸੰਸਕਾਰ ਕਰਨ ਤੋਂ ਬਾਅਦ ਪਤਾ ਲੱਗ ਰਿਹਾ ਕਿ ਉਹਨਾਂ ਦੇ ਸਾਰੇ ਰਿਸ਼ਤੇਦਾਰ ਸੀਗੇ।
ਤੇ ਤੁਸੀਂ ਇਸ ਖਿਲਾਫ ਆਵਾਜ਼ ਨਹੀਂ ਕਦੀ ਚੱਕੀ ਕਿ ਰਿਸ਼ਤੇਦਾਰ ਮੌਜੂਦ ਨੇ ਪਰ ਫਿਰ ਵੀ ਤੁਹਾਨੂੰ ਇਹ ਕੰਮ ਕਰਨਾ ਪੈ ਰਿਹਾ?
ਦੇਖੋ, ਕਲਯੁੱਗ ਚੱਲ ਰਿਹਾ, ਮਾਤਾ ਪਿਤਾ ਤੋਂ ਇਲਾਵਾ ਕੋਈ ਨਹੀਂ ਆਪਣਾ ਮੰਨਦਾ।
ਹੂੰ ਹੂੰ
ਤੁਸੀਂ ਕਹਿੰਦੇ ਹੋ ਕਿ ਮਾਸੀ, ਚਾਚੇ, ਤਾਏ, ਮਾਮੇ, ਇਹ ਰਿਸ਼ਤੇ ਹੈਗੇ ਨੇ, ਪਰ ਇਹ ਅੱਜ ਦੇ ਟਾਈਮ ਵਿੱਚ ਕਿਤੇ ਹੈ, ਇਹ ਸੌ ਵਿੱਚੋਂ ਇੱਕ ਪਰਸੈਂਟ ਹੈ।
ਹੂੰ ਹੂੰ
ਨਾਈਨਟੀ ਨਾਈਨ ਪਰਸੈਂਟ ਇਹ ਰਿਸ਼ਤੇ ਖਾਲੀ ਕਹਿਣ ਨੂੰ ਨੇ। ਅਗਲਿਆਂ ਨੇ ਮਨਾ ਕਰਤਾ ਸੀ, ਅਗਲੇ ਕਹਿੰਦੇ ਸਾਡੇ ਸਾਡੇ ਮਤਲਬ ਕਿ ਆਪਣੀ ਹੈਸੀਅਤ ਹੀ ਨਹੀਂ ਹੈ, ਆਪਾਂ ਨਹੀਂ ਕਰ ਸਕਦੇ।
ਹੂੰ
ਉਹਨਾਂ ਨੇ ਤੇ ਅਸਥੀਆਂ ਵੀ ਲੈਣ ਤੋਂ ਮਨਾ ਕਰਤਾ ਸੀ, ਅਸਥੀਆਂ ਵੀ ਉਹਨਾਂ ਦੀਆਂ ਲਵਾਰਿਸ 'ਚ ਪਾਈਆਂ ਗਈਆਂ ਸੀ।
ਜੀ। ਹੂੰ ਤੇ ਇਹ ਕਦੋਂ ਤੋਂ ਤੁਸੀਂ ਕੰਟੀਨਿਊ ਰੱਖਿਆ ਹੋਇਆ ਲਗਾਤਾਰ, ਕਿੰਨੇ ਸਾਲ ਹੋ ਗਏ ਤੁਹਾਨੂੰ, ਜਾਂ ਸਕਿਪ ਕੀਤਾ ਕਦੀ ਵਿੱਚ?
ਇਹ ਘੱਟ ਤੋਂ ਘੱਟ ਛੇ ਸਾਲ, ਸੱਤ ਸਾਲ ਹੋ ਚੁੱਕੇ ਨੇ।
ਹੂੰ
ਉਹਦੇ ਵਿੱਚ ਦੋ ਹਜ਼ਾਰ ਉੱਨੀ ਵਿੱਚ ਮੈਂ ਸਕਿਪ ਕੀਤਾ ਸੀ। ਉਸ ਟਾਈਮ ਮੇਰਾ ਐਕਸੀਡੈਂਟ ਹੋ ਚੁੱਕਿਆ ਸੀ।
ਜੀ।
ਐਕਸੀਡੈਂਟ ਦੇ ਐਕਸੀਡੈਂਟ ਹੀ ਇੰਨਾ ਜ਼ਿਆਦਾ ਬੁਰਾ ਸੀ ਕਿ ਮੈਂ ਚੱਲਣੋਂ ਫਿਰਨੋਂ ਗਈ ਸੀ।
ਹੂੰ
ਮੈਂ ਹੋਸਪਿਟਲ ਹੀ ਛੇ ਸੱਤ ਮਹੀਨੇ ਲਗਾਏ, ਉਸ ਟਾਈਮ ਮੈਂ ਨਹੀਂ ਕਰ ਪਾਈ ਸੀ।
ਪਰ ਉਸ ਟਾਈਮ ਅਸੀਂ ਦੇਖਿਆ ਸੀ ਤੁਹਾਡੀ ਵੀਡੀਓਜ਼ ਵੀ ਕੋਈ ਵਾਇਰਲ ਹੋਈਆਂ ਸੀਗੀਆਂ, ਤੁਸੀਂ ਐਕਸੀਡੈਂਟ ਹੋਇਆ, ਤੁਸੀਂ ਹਸਪੀਟਲ ਤੋਂ ਅ, ਵਾਪਿਸ ਆਏ ਹੋ ਤੇ ਤੁਸੀਂ ਉਸ ਟਾਈਮ ਵੀ ਕਿਸੇ ਦਾ ਡੈੱਡ ਬੋਡੀ ਦਾ ਜਿਹੜਾ ਕੀ ਹੈ, ਉਹ ਉਹ ਗੱਲ ਸੱਚ ਹੈ?
ਹਾਂਜੀ ਹਾਂਜੀ, ਉਹ ਮੈਂ ਤੁਹਾਨੂੰ ਕਿਹਾ ਨਾ, ਇੱਕ ਮਨ ਦੀ ਫੀਲਿੰਗ ਕਹਿ ਲਓ ਤੁਸੀਂ, ਉਸ ਟਾਈਮ ਸੀਗਾ ਕਿ ਜਦੋਂ ਫੋਨ ਆਇਆ ਸੀ ਅਤੇ ਉਸ ਟਾਈਮ ਰਿਹਾ ਨਹੀਂ ਗਿਆ ਮੇਰੇ ਤੋਂ।
ਜੀ। ਹੂੰ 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 ਜੀ।
ਮੈਂ ਘਰਦਿਆਂ ਨੂੰ ਕਿਹਾ ਕਿ ਮੈਨੂੰ ਚੱਕੋ। ਉਹ ਮੈਨੂੰ ਚੱਕ ਕੇ ਉਹਨਾਂ ਨੇ ਕਾਰ 'ਚ ਪਿੱਛੇ ਬਿਠਾਇਆ ਸੀ ਅਤੇ ਮੇਰੇ ਬਲੀਡਿੰਗ ਉਸ ਟਾਈਮ ਹੋ ਰਹੀ ਸੀ, ਲੱਤ 'ਚੋਂ ਬਲੀਡਿੰਗ ਹੋ ਰਹੀ ਸੀ।
ਹਾਂ। ਜੀ। ਕੀ ਇਨਸੀਡੈਂਟ ਕੀ ਐਕਸੀਡੈਂਟ ਕਿਸ ਤਰ੍ਹਾਂ ਹੋਇਆ ਸੀਗਾ ਤੁਹਾਡਾ?
ਮੈਨੂੰ ਟਰਾਂਸਫਾਰਮ ਨੇ ਥਰਡ ਫਲੋਰ ਤੋਂ ਟਰਾਂਸਫਾਰਮ ਨੇ ਖਿੱਚ ਲਿਆ ਸੀ।
ਹੂੰ ਇੰਨਾ ਵੱਡਾ ਐਕਸੀਡੈਂਟ ਹੋਇਆ, ਫਿਰ ਵੀ ਤੁਸੀਂ ਗਏ?
ਹਾਂਜੀ।
ਮਾਈਂਡ ਦੇ ਵਿੱਚ ਨਹੀਂ ਆਇਆ ਮੈਂ ਤਾਂ ਠੀਕ ਨਹੀਂ ਆ ਤੇ ਮੈਂ ਕਿੱਦਾਂ ਕਰੂੰਗੀ ਇਹ ਸਭ?
ਮਾਇੰਡ 'ਚ ਉਸ ਟਾਈਮ ਇਹ ਆਇਆ ਸੀ ਕਿ ਸ਼ਾਇਦ ਜਿਸ ਹਿਸਾਬ ਨਾਲ ਮੇਰਾ ਐਕਸੀਡੈਂਟ ਹੋਇਆ, ਮੈਂ ਮੈਨੂੰ ਨਹੀਂ ਲੱਗਦਾ ਕਿ ਕੋਈ ਬਚ ਸਕਦਾ ਸੀ।
ਹੂੰ
ਜਿਸ ਹਿਸਾਬ ਨਾਲ ਮੈਂ ਟਰਾਂਸਫਾਰਮ ਦੇ ਨਾਲ ਚਿਪਕੀ ਹੋਈ ਸੀ, ਮੈਂ ਫੇਰ ਵੀ ਬਚੀ ਹਾਂ।
ਹੂੰ ਹੂੰ
ਤੁਹਾਡੇ ਸਾਹਮਣੇ ਪੂਰੀ ਮੈਂ ਬੈਠੀ ਹੋਈ ਹਾਂ ਇਸ ਟਾਈਮ 'ਤੇ।
ਜੀ ਜੀ।
ਅਤੇ ਮੈਨੂੰ ਇਹ ਚੀਜ਼ ਲੱਗੀ ਸੀ ਕਿ ਸ਼ਾਇਦ ਮੇਰੇ ਇਹ ਕਰਮ ਸੀਗੇ ਜਿਹੜੇ ਮੈਨੂੰ ਬਚਾ ਗਏ, ਅਤੇ ਮੈਨੂੰ ਇਹ ਸੀ ਕਿ ਅਗਰ ਇਹਨਾਂ ਕਰਮਾਂ ਦੀ ਵਜ੍ਹਾ ਨਾਲ ਮੈਂ ਅੱਜ ਬਚੀ ਹਾਂ ਨਾ, ਤਾਂ ਮੈਨੂੰ ਇਹ ਕਰਮ ਕਰਨੇ ਚਾਹੀਦੇ।
ਹੂੰ ਹੂੰ
ਫੇਰ ਕੀ ਹੋਇਆ ਲੱਤ ਟੁੱਟੀ ਹੈ, ਕੋਸ਼ਿਸ਼ ਕੀਤੀ ਸੀ।
ਹੂੰ ਜੀ। ਪੂਨਮ ਜੀ, ਇੱਕ ਚੀਜ਼ ਪੁੱਛਣਾ ਚਾਹੂੰਗੀ, ਲੋਕਾਂ ਦੇ ਵੀ ਸਵਾਲ ਹੁੰਦੇ ਅਕਸਰ ਕਿ ਆਪਾਂ ਦੇਖਦੇ ਆ ਅ, ਹਿੰਦੂਆਂ ਦੇ ਵਿੱਚ ਵੀ, ਆਪਾਂ ਕਹਿ ਦਈਏ ਇੰਡੀਆ ਦੇ ਵਿੱਚ ਵੀ ਪੂਰੇ, ਕਿਸੇ ਨੇ ਵੀ ਨਹੀਂ ਕਦੀ ਆਪਾਂ ਦੇਖਿਆ ਕਿ ਕੋਈ ਕੁੜੀ ਸੰਸਕਾਰ ਕਰ ਰਹੀ ਹੈ। ਹਾਲਾਂਕਿ ਜਦੋਂ ਸ਼ਮਸ਼ਾਨ ਘਾਟ ਪਹੁੰਚੀਦਾ, ਉੱਥੋਂ ਕੁਝ ਏਰੀਆ ਹੁੰਦਾ ਜਿੱਥੇ ਕੁੜੀਆਂ ਜਾ ਸਕਦੀਆਂ ਨੇ, ਉੱਥੋਂ ਬਾਅਦ ਉਸ ਕੁੜੀਆਂ ਨੂੰ ਅਲਾਊਡ ਨਹੀਂ ਹੁੰਦਾ ਹੈ, ਚਾਹੇ ਉਹ ਲੇਡੀਜ਼ ਹੈ ਚਾਹੇ ਕੁੜੀਆਂ। ਤੁਸੀਂ ਉਸ ਚੀਜ਼ ਤੋਂ ਪਰਾਂ ਹਟ ਕੇ ਕੰਮ ਕਰ ਰਹੇ ਹੋ, ਤੁਹਾਨੂੰ ਕਿਸੇ ਆਂਢੀ ਗੁਆਂਢੀ, ਤੁਹਾਡੇ ਆਪਸ ਰਿਸ਼ਤੇਦਾਰ, ਕਦੀ ਕਿਸੇ ਨੇ ਕੁਝ ਨਹੀਂ ਕਿਹਾ ਜਾਂ ਤੁਹਾਨੂੰ ਇੱਦਾਂ ਦੀ ਪ੍ਰੋਬਲਮਸ ਆਈ, ਕਦੀ ਕੁਝ ਪ੍ਰੋਬਲਮ ਫੇਸ ਕਰਨੀ ਪਈ?
ਮੇਰੇ ਪਰਿਵਾਰ ਨੂੰ ਛੱਡ ਕੇ, ਮੇਰੇ ਕੁਛ ਖਾਸ ਮੇਰੇ ਬੱਚਿਆਂ ਨੂੰ, ਮੇਰੇ ਦੋਸਤਾਂ ਨੂੰ, ਮੇਰੇ ਸਟੂਡੈਂਟਸ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਤਕਲੀਫ ਹੋਈ।
ਹੂੰ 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 ਜੀ।
ਹਾਂ, ਮੇਰੇ ਕੁਛ ਕੁਛ ਮੇਰੇ ਰਿਸ਼ਤੇਦਾਰ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਤਕਲੀਫ ਹੋਈ ਇਸ ਗੱਲ ਦੀ ਕਿ ਮੈਂ ਕਿਉਂ ਐਵੇਂ ਕਰ ਰਹੀ ਹਾਂ।
ਹੂੰ ਹੂੰ
ਇਸ ਚੀਜ਼ ਨੂੰ ਘੱਟ ਹੋਈ ਲੈ ਕੇ ਕਿ ਕੁੜੀ ਆ, ਇਸ ਚੀਜ਼ ਨੂੰ ਜ਼ਿਆਦਾ ਹੋਈ ਕਿ ਆਹ ਇਹ ਕਰਮ ਕਰ ਕਿਉਂ ਰਹੀ ਹੈ, ਇਸ਼ੂ ਚੱਕਿਆ ਗਿਆ, ਕਿਉਂ ਜਾਣਾ, ਕਾਹਦੇ ਵਾਸਤੇ ਜਾਣਾ, ਕੱਲ੍ਹ ਨੂੰ ਕੋਈ ਕੀ ਬੋਲੇਗਾ, ਕਿਉਂ ਕਰ ਰਹੀ ਹੈ, ਮਤਲਬ ਕਿ ਇੱਦਾਂ ਦੇ ਕੰਮ, ਇਹ ਤੇਰੇ ਵਾਸਤੇ ਬਣੀ ਨਹੀਂ ਹੈ ਇਹ ਚੀਜ਼।
ਹੂੰ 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 ਹੂੰ
ਪਰ ਮੇਰੇ ਵਾਸਤੇ ਇਹ ਚੀਜ਼ ਕੋਈ ਮਾਇਨੇ ਨਹੀਂ ਰੱਖਦੀ ਹੈ।
ਤੁਹਾਡੀਆਂ ਆਪਸੀ ਫਰੈਂਡ ਜਿਹੜੀਆਂ ਹੋਣੀਆਂ, ਉਹ ਵੀ ਨਹੀਂ ਕਦੀ ਤੁਹਾਨੂੰ ਕਿਹਾ ਉਹਨਾਂ ਨੇ ਵੀ ਕਦੀ ਕਿ ਨਹੀਂ, ਇਹ ਚੀਜ਼ ਨਹੀਂ ਕਰਨੀ ਚਾਹੀਦੀ, ਜਾਂ ਫਿਰ ਤੁਸੀਂ ਕਿਸ ਤਰ੍ਹਾਂ ਦੀਆਂ ਪ੍ਰੋਬਲਮ ਫੇਸ ਕੀਤੀਆਂ ਨੇ ਹੁਣ ਤੱਕ?
ਮੈਂ ਪ੍ਰੋਬਲਮ ਇਹ ਫੇਸ ਕੀਤੀ ਹੈ, ਜਿਵੇਂ ਕਿ ਅਗਰ ਮੈਂ ਸ਼ਮਸ਼ਾਨ ਜਾ ਰਹੀ ਹਾਂ ਅਤੇ ਉਹ ਬਸ ਇਹ ਕਿਹਾ ਕਿ ਤੂੰ ਕੁੜੀ ਹੋ ਕੇ ਸ਼ਮਸ਼ਾਨ ਕਿਉਂ ਜਾ ਰਹੀ ਹੈ, ਠੀਕ ਹੈ, ਕਿ ਕੱਲ੍ਹ ਨੂੰ ਕੋਈ ਕੀ ਬੋਲੇਗਾ, ਕੱਲ੍ਹ ਨੂੰ ਅਸੀਂ ਵੀ ਔਰਤਾਂ, ਅਸੀਂ ਵੀ ਫੀਮੇਲਸ ਹੈਗੀਆਂ ਨੇ, ਅਸੀਂ ਘਰੇ ਰਹਿੰਦੀਆਂ, ਅਸੀਂ ਹੋਰ ਕੋਈ ਕੰਮ ਕਰ ਲੈਂਦੇ, ਯੇ ਕਰ ਲੈਂਦੇ, ਇਹ ਕਿਉਂ ਕਰ ਰਹੇ ਹੋ ਤੁਸੀਂ, ਕੱਲ੍ਹ ਨੂੰ ਲੋਕ ਕੀ ਕਹਿਣਗੇ, ਸਮਾਜ ਕੀ ਕਹੂਗਾ।
ਹੂੰ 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 ਜੀ। ਹੂੰ
ਅਤੇ ਮੇਰਾ ਹਰ ਇੱਕ ਨੂੰ ਇਹ ਜਵਾਬ ਹੈ ਕਿ ਜੇ ਮੈਂ ਇਹ ਸੋਚੂੰਗੀ ਕਿ ਸਮਾਜ ਕੀ ਕਹੂਗਾ, ਫਿਰ ਤਾਂ ਆਪਾਂ ਇੱਕ ਵੀ ਕਦਮ ਨਹੀਂ ਚੱਲ ਸਕਾਂਗੇ।
ਹੂੰ
ਅਤੇ ਉਸ ਤੋਂ ਬਾਅਦ ਰਹੀ ਗੱਲ ਕਰਮ ਦੀ, ਕਰਮ ਮੈਂ ਕਰ ਰਹੀ ਹਾਂ, ਠੀਕ ਹੈ, ਇਹਦਾ ਫਲ ਦੀ ਚਲੋ ਮੈਂ ਇੱਛਾ ਨਹੀਂ ਕੀਤੀ ਕਿ ਫਲ ਮੈਨੂੰ ਕੀ ਚਾਹੀਦਾ।
ਜੀ। ਹੂੰ ਹੂੰ
ਮੈਂ ਕਰਮ ਕਰ ਰਹੀ ਹਾਂ, ਮੇਰੇ ਮਨ ਨੂੰ ਸੰਤੁਸ਼ਟੀ ਹੈ, ਮੇਰੇ ਮਾਤਾ ਪਿਤਾ ਨੂੰ ਸੰਤੁਸ਼ਟੀ ਹੈ, ਸਮਾਜ ਕੀ ਸੋਚ ਰਿਹਾ ਮੈਨੂੰ ਫਰਕ ਨਹੀਂ ਪੈਂਦਾ। ਹਾਂ, ਅਗਰ ਮੇਰੀ ਮਾਂ, ਮੇਰੇ ਪਿਤਾ ਅਗਰ ਮੈਨੂੰ ਰੋਕਦੇ ਆ ਕਿ ਅੱਜ ਤੋਂ ਬਾਅਦ ਇਹ ਚੀਜ਼ ਨਹੀਂ ਕਰਨੀ, ਮੈਂ ਉੱਥੇ ਛੱਡ ਦੂੰਗੀ, ਪਰ ਮੈਨੂੰ ਨਹੀਂ ਲੱਗਦਾ ਮੇਰੇ ਮਾਤਾ ਪਿਤਾ ਕਦੇ ਰੋਕਣਗੇ, ਉਲਟਾ ਉਹ ਤਾਂ ਮੇਰੇ 'ਤੇ ਪ੍ਰਾਊਡ ਫੀਲ ਕਰਦੇ ਨੇ।
ਹੂੰ ਹੂੰ ਜੀ। ਮੈਮ, ਅਕਸਰ ਗੱਲ ਕਰ ਲੈਂਦੇ ਆਪਾਂ, ਅਗਰ ਤੁਹਾਡੀ ਅ, ਤੁਸੀਂ ਕਾਫੀ ਟਾਈਮ ਤੋਂ ਜਿਮ ਦੇਖਿਆ ਆਪਾਂ, ਤੁਹਾਡੇ ਕੋਲ ਸਟੂਡੈਂਟਸ ਵੀ ਆਉਂਦੇ ਨੇ, ਪਰ ਜਿਮ ਦੇ ਵਿੱਚ ਵੀ ਇੱਕ ਚੀਜ਼ ਦੇਖੀ ਗਈ ਹੈ ਕਿ ਲਵਾਰਿਸ ਕੁੱਤੇ ਜਿਹੜੇ ਕਿ ਸੌਰੀ ਬਾਹਰ ਗਲੀ ਦੇ ਸਟਰੀਟ ਡੌਗਸ ਹੁੰਦੇ ਨੇ, ਇਹ ਇਹ ਜਿਹੜੇ ਕਿ ਇੱਥੇ ਪਏ ਹੋਏ ਨੇ, ਇਹ ਕਿਉਂ ਤੁਹਾਡੀ ਜਿਮ ਦੇ ਵਿੱਚ ਅ, ਇੱਕ ਕੈਟ ਵੀ ਸੀਗੀ ਤੇ ਡੋਗੀ ਵੀ ਹੈ, ਇਹ ਕਿਉਂ ਰੱਖੇ ਹੋਏ ਤੁਸੀਂ?
ਇਹ ਮੈਂ ਰੱਖੇ ਨਹੀਂ ਹੋਏ ਜੀ। ਇਹ ਕੀ ਹੈ ਕਿ ਮੇਰੇ ਜਦੋਂ ਦੀ ਮੈਂ ਹੋਸ਼ ਸੰਭਾਲੀ ਹੋਈ ਹੈ ਨਾ, ਇਹ ਵੀ ਮੇਰੇ ਮਨ ਦੀ ਭਾਵਨਾ ਹੀ ਕਹਿ ਲਓ ਤੁਸੀਂ, ਮੇਰੀਆਂ ਫੀਲਿੰਗਸ ਹੀ ਕਹਿ ਲਓ।
ਜੀ। ਹੂੰ ਜੀ।
ਕਹਿੰਦੇ ਹੁੰਦੇ ਆ ਕਿ ਜਿਹੜੇ ਮਾਤਾ ਪਿਤਾ ਤੋਂ ਬੱਚਿਆਂ ਨੂੰ ਫੀਲਿੰਗਸ, ਜੈਨੇਟਿਕਸ ਕਹਿੰਦੇ ਹੁੰਦੇ ਆ ਨਾ ਕਿ ਜੈਨੇਟਿਕਸ ਮਿਲਦੇ ਨੇ, ਇਹ ਮੰਮੀ ਡੈਡੀ ਦੇ ਜੈਨੇਟਿਕਸ ਨੇ, ਉਹ ਵੀ ਇੱਦਾਂ ਦੇ ਨੇ ਅਤੇ ਮੈਂ ਵੀ ਇੱਦਾਂ ਦੀ ਹਾਂ, ਸ਼ਾਇਦ ਥੋੜ੍ਹੀ ਬਹੁਤੀ ਉਹਨਾਂ ਵਰਗੀ।
ਹੂੰ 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 ਜੀ।
ਅਤੇ ਰਹੀ ਗੱਲ ਇਹਨਾਂ ਦੀ, ਇਹ ਐਕਸੀਡੈਂਟਲ ਸੀਗੇ ਅਤੇ ਐਕਸੀਡੈਂਟ ਤੋਂ ਬਾਅਦ ਜਦੋਂ ਇਹ ਠੀਕ ਹੋਏ ਨੇ, ਇਹਨਾਂ ਨੇ ਮੇਰੇ ਕੋਲ ਰਹਿਣਾ ਸ਼ੁਰੂ ਕੀਤਾ।
ਜੀ। ਹੂੰ
ਮੈਨੂੰ ਪਤਾ ਲੱਗਿਆ ਕਿ ਇਹਨਾਂ ਦੀ ਹੋਰ ਕਿਤੇ ਰਹਿਣ ਬਸੇਰਾ ਹੀ ਨਹੀਂ ਹੈ ਅਤੇ ਮੈਂ ਆਪਣੇ ਕੋਲ ਰੱਖ ਲਏ।
ਹੂੰ ਤੇ ਤੁਸੀਂ ਇਹਨਾਂ ਨੂੰ ਜਿਸ ਤਰ੍ਹਾਂ ਸਟਰੀਟ ਡੌਗ ਨੇ, ਇਹ ਤੁਹਾਡੇ ਜਿਸ ਤਰ੍ਹਾਂ ਜਿਮ ਹੈ, ਜਿਮ ਤੋਂ ਬਾਹਰ ਵਾਲੇ ਨੇ ਜਾਂ ਫਿਰ ਕਿਤੋਂ ਹੋਰ ਵੀ ਕੋਈ ਕੰਟੈਕਟ ਕਰ ਲੈਂਦਾ, ਜਾਂ ਫਿਰ ਕਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਰੱਖਦੇ ਹੋ, ਦੇਖਭਾਲ ਕਰਦੇ ਹੋ?
ਇਹ ਵੈਸੇ ਜਿੰਮ ਦੇ ਅੰਦਰ ਦੇ ਨਹੀਂ ਨੇ, ਇਹ ਹੈਗੇ ਬਾਹਰ ਦੇ ਨੇ, ਬਟ ਇਹ ਰਹਿੰਦੇ ਅੰਦਰ ਨੇ।
ਹੂੰ ਹੂੰ
ਇਹ ਰਾਤ ਨੂੰ ਚਲੇ ਜਾਂਦੇ ਨੇ, ਦਿਨੇ ਸਾਰਾ ਦਿਨ ਅੰਦਰ ਰਹਿੰਦੇ ਨੇ।
ਮਤਲਬ ਇੱਕ ਕਹਿ ਸਕਦੇ ਗਰਮੀ ਤੋਂ ਅੰਦਰ ਤੁਸੀਂ ਇਹਨਾਂ ਨੂੰ ਬਿਠਾ ਲੈਂਦੇ ਹੋ।
ਹਾਂਜੀ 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 ਸਵੇਰੇ ਆ ਜਾਂਦੇ ਨੇ ਇਹ, ਸ਼ਾਮ ਨੂੰ ਚਲੇ ਜਾਂਦੇ ਨੇ, ਆਪਣੇ ਆਪ ਖਾਣਾ ਖੁਣਾ ਖਾ ਕੇ ਚਲੇ ਜਾਂਦੇ ਨੇ।
ਜੀ। ਹੂੰ
ਅਤੇ ਪੁ ਜਿਵੇਂ ਲੁਧਿਆਣੇ ਵਿੱਚ ਅਗਰ ਕਿਤੇ ਪਤਾ ਲੱਗਦਾ ਹੈ ਕਿ ਕਿਸੇ ਨੂੰ ਵੀ ਅਗਰ ਜਿਹਨੂੰ ਜਿਹਨੂੰ ਪਤਾ ਹੈ ਕਿ ਮੈਂ ਇਹਨਾਂ ਦੀ ਡੋਗਸ ਦੀ ਕੇਅਰ ਕਰਦੀ ਹਾਂ, ਉਹ ਫੋਨ ਕਰ ਲੈਂਦੇ ਨੇ ਕਿ ਕਿਸੇ ਡੋਗ ਦਾ ਐਕਸੀਡੈਂਟ ਹੋਇਆ ਜਾਂ ਕੋਈ ਬਿਮਾਰ ਹੈ, ਤੁਸੀਂ ਦੇਖ ਲਓਗੇ।
ਹੂੰ ਹੂੰ ਜੀ। ਹੂੰ
ਜੇ ਮੇਰੀ ਹੈਸੀਅਤ ਹੁੰਦੀ ਆ ਜਾਂ ਮੈਂ ਕਰ ਸਕਦੀ ਹਾਂ, ਤਾਂ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਠੀਕ ਹੈ, ਤੁਸੀਂ ਲੈ ਆਓ, ਮੈਂ ਕੇਅਰ ਕਰਦੀ ਹਾਂ, ਠੀਕ ਕਰਕੇ ਵਾਪਿਸ ਭੇਜ ਦਿੰਦੀ ਹਾਂ।
ਜੀ। ਹੁਣ ਇਸ ਟਾਈਮ ਤੁਹਾਡੇ ਕੋਲ ਜਿਮ ਦੇ ਵਿੱਚ ਕਿੰਨੇ ਡੋਗੀ ਤੇ ਇੱਕ ਕੈਟ ਵੀ ਦੇਖੀ ਸੀਗੀ ਆਪਾਂ, ਕਿੰਨੇ ਦਾ?
ਇਸ ਟਾਈਮ ਅੰਦਰ ਦੋ ਡੋਗੀ, ਇੱਕ ਕੈਟ ਸੋ ਰਹੀ ਹੈ, ਬਾਕੀ ਬਾਹਰ ਨੇ ਇਸ ਟਾਈਮ।
ਜੀ। ਤੇ ਰਾਤ ਨੂੰ ਜਿਹੜੀ ਕੈਟ ਹੈ ਜਾਂ ਡੋਗੀ ਹੈ, ਇਹ ਫਿਰ ਬਾਹਰ ਚਲ ਜਾਂਦੇ ਨੇ?
ਜੀ। ਨਹੀਂ, ਕੈਟ ਮੈਂ ਆਪਣੇ ਕੋਲ ਰੱਖਦੀ ਹਾਂ ਕਿਉਂਕਿ ਉਹ ਜਦੋਂ ਆਈ ਸੀ ਉਦੋਂ ਛੋਟੀ ਜਿਹੀ ਸੀਗੀ ਅਤੇ ਉਹਦੇ ਵਾਸਤੇ ਇਸ ਟਾਈਮ ਮੈਂ ਹੀ ਉਹਦੀ ਮਾਂ ਹਾਂ ਅਤੇ ਉਹ ਮੇਰੇ ਤੋਂ ਬਿਨਾਂ ਰਹਿ ਹੀ ਨਹੀਂ ਸਕਦੀ ਜੀ।
ਜੀ। ਜੀ। ਹੂੰ ਮੈਮ, ਇਹ ਦੋਨੋਂ ਚੀਜ਼ਾਂ ਬੜੀਆਂ ਡਿਫਰੈਂਟ ਡਿਫਰੈਂਟ ਹੈ। ਇੱਕ ਤਰਫ ਸੰਸਕਾਰ ਤੁਸੀਂ ਕਰਦੇ ਹੋ ਜੋ ਲਵਾਰਿਸ ਡੈੱਡ ਬੋਡੀ ਹੈ, ਤੇ ਇੱਕ ਤਰਫ ਸਟਰੀਟ ਡੋਗ ਦੀ ਵੀ ਸੇਵਾ ਕਰਦੇ ਹੋ। ਤੁਸੀਂ ਕਦੀ ਆਪਣੇ ਬਾਰੇ ਨਹੀਂ ਸੋਚਿਆ ਇਨ ਫਿਊਚਰ ਤੁਸੀਂ ਕੀ ਕਰੋਗੇ, ਜਾਂ ਫਿਰ ਇਸ ਤਰ੍ਹਾਂ ਹੀ ਕੰਟੀਨਿਊ ਰੱਖੋਗੇ ਇਹ ਚੀਜ਼ਾਂ ਨੂੰ?
ਫਿਊਚਰ ਦਾ ਤਾਂ ਮੈਂ ਹਜੇ ਸੋਚਿਆ ਨਹੀਂ, ਪਰ ਮੈਂ ਇਹ ਜ਼ ਚੀਜ਼ ਜ਼ਰੂਰ ਕਹੂੰਗੀ ਕਿ ਫਿਊਚਰ 'ਚ ਅਗਰ ਜੋ ਵੀ ਮੈਂ ਡਿਸੀਜ਼ਨ ਲਊਂਗੀ ਆਪਣੀ ਲਾਈਫ ਨੂੰ ਲੈ ਕੇ, ਤਾਂ ਮੈਂ ਇਹ ਕੰਟੀਨਿਊ ਰੱਖਣਾ ਚਾਹੂੰਗੀ।
ਜੀ। ਹੂੰ।
ਇਹ ਮੇਰੀ ਪਹਿਲੀ ਸ਼ਰਤ ਹੋਏਗੀ, ਕਿਉਂਕਿ ਇਹ ਚੀਜ਼ ਕਰਮ ਹੈ।
ਜੀ।
ਅਗਰ ਮੈਂ ਆਪਣੇ ਫਿਊਚਰ ਨੂੰ ਲੈ ਕੇ, ਆਪਣੀ ਜ਼ਿੰਦਗੀ ਨੂੰ ਲੈ ਕੇ ਜਾਂ ਸੁਵਿਧਾਵਾਂ ਨੂੰ ਲੈ ਕੇ ਜਾਂ ਫਿਰ ਆਪਣੇ ਐਸ਼ੋ ਆਰਾਮ ਨੂੰ ਲੈ ਕੇ ਅਗਰ ਮੈਂ ਸੋਚੂੰਗੀ ਕਿ ਕੱਲ੍ਹ ਨੂੰ ਮੈਨੂੰ ਐਸ਼ੋ ਆਰਾਮ ਆਪਣੇ ਦੇਖਣੇ, ਅਤੇ ਮੈਂ ਇਹ ਚੀਜ਼ ਛੱਡਦਾ, ਤਾਂ ਉਹ ਫਿਰ ਇੱਕ ਨਾ ਮਤਲਬ ਹੋਇਆ, ਤਾਂ ਉਹ ਚੀਜ਼ ਮੈਂ ਕਰਨਾ ਨਹੀਂ ਚਾਹੁੰਦੀ।
ਹੂੰ। ਹੂੰ। ਹੂੰ।
ਇਹ ਮੈਂ ਕਰਮ ਹੈ, ਇਹ ਮੈਂ ਹਮੇਸ਼ਾ ਕਰਦੀ ਰਹਿਣਾ ਚਾਹੂੰਗੀ।
ਜੀ, ਇੱਕ ਇਹ ਵੀ ਚੀਜ਼ ਪਤਾ ਲੱਗੀ ਸੀ ਕਿ ਕਿ ਤੁਸੀਂ ਡੈੱਡ ਬੋਡੀਜ਼ ਜਿਸ ਤਰ੍ਹਾਂ ਉਹਨਾਂ ਦਾ ਅੰਤਿਮ ਸੰਸਕਾਰ ਕਰਦੇ ਹੋ, ਉਹ ਲਵਾਰਿਸ ਬੋਡੀ ਜਦੋਂ ਪਤਾ ਲੱਗਦਾ, ਕੰਟੈਕਟ ਤੁਹਾਨੂੰ ਪੁਲਿਸ ਪ੍ਰਸ਼ਾਸਨ ਵੀ ਕਰਦੇ ਨੇ, ਉਹਨਾਂ ਵੱਲੋਂ ਵੀ ਕੰਟੈਕਟ ਕੀਤਾ ਜਾਂਦਾ ਤੁਹਾਡੇ?
ਜੀ। ਹਾਂਜੀ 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 ਨਾਈਨਟੀ ਨਾਈਨ ਪਰਸੈਂਟ ਉਹਨਾਂ ਵੱਲੋਂ ਹੀ ਕਾਲ ਆਉਂਦੀ ਆ।
ਹੂੰ। ਜੀ।
ਕਈ ਵਾਰੀ ਹੁੰਦਾ ਜਿਵੇਂ ਇੱਕ ਪਰਸੈਂਟ ਹੋ ਗਿਆ ਕਿ ਜਿੱਦਾਂ ਆਪਾਂ ਨੂੰ ਵੀ ਪਤਾ ਲੱਗਿਆ ਕਿ ਉੱਥੇ ਐਵੇਂ ਬਜ਼ੁਰਗ ਸੀਗੇ ਅਤੇ ਆਪਣਾ ਆਪਾਂ ਆਪਣੇ ਆਪ ਚਲੀ ਜਾਂਦੀ ਹਾਂ ਮੈਂ, ਬਟ ਨਾਈਨਟੀ ਨਾਈਨ ਪਰਸੈਂਟ ਜਿਹੜਾ ਹੈ ਸ਼ਾਸਨ ਵੱਲੋਂ ਹੀ ਮੈਨੂੰ ਕਾਲ ਆਉਂਦੀ ਹੈ।
ਹੂੰ। ਜੀ। ਜੀ, ਤੇ ਇੱਕਦਮ ਜਦੋਂ ਆਪਣਾ ਤੁਹਾਨੂੰ ਕਾਲ ਆਉਂਦੀ ਹੈ ਤਾਂ ਤੁਸੀਂ ਕਿਸੇ ਵੀ ਟਾਈਮ ਚੱਲ ਜਾਂਦੇ ਹੋ, ਕੋਈ ਇਹ ਨਹੀਂ ਦੇਖਦੇ ਆਪਣਾ ਕੰਮ ਕਾਰ ਬਿਜ਼ੀ ਜਾਂ ਕੁਛ?
ਮੈਂ ਇਸ ਚੀਜ਼ ਦੀ ਤਾਰੀਫ ਕਰਦੀ ਹਾਂ ਪ੍ਰਸ਼ਾਸਨ ਦੀ, ਜਿਹੜੀ ਪੁਲਿਸ ਹੈਗੇ ਆ, ਉਹ ਕੀ ਚੀਜ਼ ਆ, ਉਹ ਮੈਨੂੰ ਉਸ ਟਾਈਮ ਫੋਨ ਕਰਦੇ ਨੇ ਜਦੋਂ ਬੋਡੀ ਲਵਾਰਿਸ ਕਰਾਰ ਕੀਤੀ ਜਾਂਦੀ ਹੈ।
ਹੂੰ। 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 ਜੀ।
ਉਸ ਚੀਜ਼ ਵਿੱਚ ਮੈਨੂੰ ਕਾਫੀ ਟਾਈਮ ਮਿਲ ਜਾਂਦਾ। ਉਸ ਤੋਂ ਬਾਅਦ ਪੋਸਟਮਾਰਟਮ ਹੁੰਦਾ ਵੈ, ਕਾਫੀ ਉਹਦੇ ਵਿੱਚ ਕਾਫੀ ਘੰਟੇ ਲੱਗਦੇ ਨੇ, ਕਈ ਵਾਰੀ ਇੱਕ ਦਿਨ ਵੀ ਲੱਗਦਾ ਅਤੇ ਮੈਨੂੰ ਟਾਈਮ ਟਾਈਮ ਵਧੀਆ ਮਿਲ ਜਾਂਦਾ ਵਿੱਚ।
ਜੀ। ਹੂੰ। ਤੇ ਇੱਕ ਮੈਸੇਜ ਕੀ ਦੇਣਾ ਚਾਹੋਗੇ ਉਹਨਾਂ ਕੁੜੀਆਂ ਨੂੰ ਜੋ ਜਿਸ ਤਰ੍ਹਾਂ ਆਪਾਂ ਕਿਹਾ ਹੈ ਹਿੰਦੁਸਤਾਨ ਦੇ ਵਿੱਚ ਕੁੜੀਆਂ ਅੰਤਿਮ ਸੰਸਕਾਰ ਤੇ ਨਹੀਂ ਦੇਖੀਆਂ ਜਾਂਦੀਆਂ, ਨਹੀਂ ਸੰਸਕਾਰ ਕਰਦੇ ਹੋਏ ਦੇਖਿਆ ਜਾਂਦਾ, ਪਰ ਤੁਸੀਂ ਉਹ ਕੰਮ ਕਰ ਰਹੇ ਹੋ, ਤੇ ਕੁੜੀਆਂ ਅੱਜ ਕੱਲ੍ਹ ਜਾਂ ਮੁੰਡੇ ਕਹਿ ਦਈਏ ਉਹ ਅੱਗੇ ਨਹੀਂ ਆਉਂਦੇ ਨੇ ਕਿਉਂਕਿ ਉਹਨਾਂ ਨੂੰ ਹੁੰਦਾ ਲੋਕ ਪਤਾ ਨਹੀਂ ਕੀ ਕਹਿਣਗੇ, ਇਸ ਚੀਜ਼ ਦਾ ਕੀ ਜਵਾਬ ਦੋਗੇ ਉਹਨਾਂ ਨੂੰ ਤੁਸੀਂ ਜੋ ਤੁਸੀਂ ਕਰ ਰਹੇ ਹੋ ਇਸ ਟਾਈਮ?
ਮੈਂ ਕੁੜੀਆਂ ਨੂੰ ਇਹੀ ਸਪੈਸ਼ਲ ਚੀਜ਼ ਕਹਿਣਾ ਚਾਹੂੰਗੀ ਕਿ ਜੋ ਮਨ ਦੀ ਭਾਵਨਾ ਹੈਗੀ ਆ, ਜ਼ਰੂਰੀ ਨਹੀਂ ਕਿ ਕੋਈ ਕਰਮ ਹੀ ਕਰਨਾ, ਜੋ ਇੱਛਾ ਹੈਗੀ ਆ ਸਭ ਤੋਂ ਪਹਿਲੇ ਆਪਣੇ ਮਾਤਾ ਪਿਤਾ ਨੂੰ ਦੱਸੋ, ਆਪਣੇ ਆਪ ਨੂੰ ਚਲਾਉਣ ਦੀ ਕੋਸ਼ਿਸ਼ ਕਰੋ।
ਹੂੰ। ਹੂੰ।
ਔਰ ਉਸ ਤੋਂ ਵੀ ਜ਼ਰੂਰੀ ਗੱਲ, ਜੋ ਦੁਨੀਆ 'ਚ ਹੋ ਰਿਹਾ ਨਾ, ਮਾਤਾ ਪਿਤਾ ਨੂੰ ਉਹ ਦੱਸੋ।
ਹੂੰ।
ਇਹ ਭਾਵੇਂ ਜਿੱਦਾਂ ਹੁਣ ਸਾਡੀਆਂ ਗੱਲਾਂ ਉਹ ਨਹੀਂ ਸੁਣਨਗੇ, ਕਿਉਂਕਿ ਮਾਤਾ ਪਿਤਾ ਕੋਈ ਵੀ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਜਾਂ ਕੁੜੀ ਕੁਛ ਵੀ ਅੱਗੇ, ਕਈ ਮਾਤਾ ਪਿਤਾ ਦੀ ਸੋਚ ਹੁੰਦੀ ਆ, ਪਰ ਜੋ ਦੁਨੀਆ 'ਚ ਅੱਜ ਕੱਲ੍ਹ ਚੱਲ ਰਿਹਾ ਨਾ, ਜਿਸ ਜੋ ਕੁੜੀਆਂ ਦੇ ਨਾਲ ਹੋ ਰਿਹਾ, ਬੱਚੀਆਂ ਦੇ ਨਾਲ ਹੋ ਰਿਹਾ, ਡਾਕਟਰਸ ਦੇ ਨਾਲ ਹੋ ਰਿਹਾ, ਤਿੰਨ ਤਿੰਨ ਚਾਰ ਚਾਰ ਸ- ਬੱ- ਸਾਲ ਦੀ ਬੱਚੀਆਂ ਦੇ ਨਾਲ ਹੋ ਰਿਹਾ, ਠੀਕ ਹੈ।
ਜੀ। ਹੂੰ। ਹੂੰ। ਹੂੰ।
ਇਹ ਚੀਜ਼ਾਂ ਜਦੋਂ ਮਾਤਾ ਪਿਤਾ ਨੂੰ ਦਿਖਾਈਆਂ ਜਾਣਗੀਆਂ ਨਾ, ਉਹ ਬੇਟੀਆਂ ਨੂੰ ਬਾਹਰ ਨਿਕਲਣ ਤੋਂ ਨਹੀਂ ਰੋਕਣਗੇ, ਆਪਣੇ ਆਪ ਨੂੰ ਮਜ਼ਬੂਤ ਬਣਾਉਣ ਤੋਂ ਨਹੀਂ ਰੋਕਣਗੇ।
ਜੀ। ਹੂੰ।
ਮੈਂ ਤਾਂ ਸਾਰੀਆਂ ਕੁੜੀਆਂ ਨੂੰ ਇਹੀ ਰਿਕੁਐਸਟ ਕਰਦੀ ਹਾਂ, ਆਪਣੇ ਆਪ ਨੂੰ ਸਟਰੋਂਗ ਬਣਾਓ, ਕਿਸੇ ਵੀ ਫੀਲਡ ਵਿੱਚ ਅੱਗੇ ਆਉਣ ਤੋਂ ਆਪਣੇ ਆਪ ਨੂੰ ਪਿੱਛੇ ਨਾ ਰੱਖੋ। ਇਹ ਨਾ ਸੋਚੋ ਕਿ ਸਮਾਜ ਕੀ ਕਹੇਗਾ, ਸਮਾਜ ਕੀ ਸੋਚੇਗਾ, ਕੌਣ ਕੀ ਕਹੇਗਾ।
ਹੂੰ।
ਜਦੋਂ ਤੁਸੀਂ ਆਪਣੇ ਆਪ ਨੂੰ ਕੁਛ ਇੱਕ ਲੈਵਲ 'ਤੇ ਲਿਆ ਕੇ ਰੱਖ ਲਓਗੇ ਨਾ, ਜਿਹੜਾ ਸਮਾਜ ਤੁਹਾਨੂੰ ਅੱਜ ਬੋਲਦਾ, ਗਲਤ ਬੋਲਦਾ, ਲਾਂਛਨ ਲਗਾਉਂਦਾ, ਉਹੀ ਸਮਾਜ ਤਾਰੀਫ ਕਰੂਗਾ।
ਤੇ ਮੈਮ ਇੱਕ ਚੀਜ਼ ਪੁੱਛਣਾ ਚਾਹੂੰਗੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਉਣਾ ਚਾਹੀਦਾ ਕੁੜੀਆਂ ਨੂੰ ਅੱਗੇ, ਪਰ ਜੋ ਹੁਣ ਇੰਸੀਡੈਂਟ ਹੋਏ ਨੇ, ਲਗਾਤਾਰ ਰੇਪ ਹੋ ਰਹੇ ਨੇ, ਕਈ ਮਾਮਲੇ ਆਏ, ਡਾਕਟਰ ਦਾ ਵੀ ਅਗਰ ਮਾਮਲਾ ਗਿਣ ਲਈਏ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਅਗਰ ਦਿਲ ਦੀ ਗੱਲ ਦੱਸਾਂ, ਚਾਰ ਦਿਨ ਪਹਿਲੇ ਮੈਨੂੰ ਆਪਣੇ ਵਾਸਤੇ ਵੀ ਡਰ ਲੱਗਿਆ ਸੀ।
ਹੂੰ
ਮੇਰਾ ਜਿੰਮ ਦਸ ਵਜੇ ਰਾਤ ਨੂੰ ਕਲੋਜ਼ ਹੁੰਦਾ ਹੈ।
ਹੂੰ
ਮੈਂ ਕਦੇ ਨਹੀਂ ਸੀ ਡਰੀ, ਮੈਨੂੰ ਚਾਰ ਦਿਨ ਪਹਿਲੇ ਆਪਣੇ ਆਪ ਨੂੰ ਡਰ ਲੱਗਿਆ ਕਿਉਂਕਿ ਮੈਂ ਸ਼ੀਸ਼ੇ 'ਚ ਦੇਖਿਆ ਯਾਰ ਮੈਂ ਹੈ ਤੇ ਕੁੜੀ ਹਾਂ।
ਹੂੰ ਹੂੰ
ਜਦੋਂ ਮੈਂ ਦੇਖਿਆ ਕਿ ਮੈਂ ਕੁੜੀ ਹਾਂ, ਮੈਨੂੰ ਆਪਣੇ ਆਪ ਨੂੰ ਲੈ ਕੇ ਡਰ ਲੱਗਿਆ।
ਪਰ ਪੰਜਾਬ ਦਾ ਜੋ ਮਾਹੌਲ ਬਣਿਆ ਹੈ, ਉਸ ਦੇ ਉੱਪਰ ਕਿ- ਜੋ ਬਣਿਆ ਹੋਇਆ ਡਰ, ਉਹ ਚੀਜ਼ ਨੂੰ?
ਮੈਂ ਡਰ ਜ਼ਰੂਰ ਕਹਿੰਦੀ ਹਾਂ ਕਿ ਡਰ ਹੈ, ਪਰ ਮੈਂ ਸਟਰੋਂਗ ਬਣਾ ਰਹੀ ਹਾਂ ਆਪਣੇ ਆਪ ਨੂੰ। ਮੈਂ ਤੁਹਾਨੂੰ ਵੀ ਇਹੀ ਕਹਿੰਦੀ ਹਾਂ ਕਿ ਤੁਸੀਂ ਵੀ ਸਟਰੋਂਗ ਬਣੋ।
ਹੂੰ ਹੂੰ
ਦੇਖੋ, ਜੋ ਵੀ ਇਸ ਟਾਈਮ ਹਾਦਸੇ ਹੋ ਰਹੇ ਨੇ ਨਾ, ਉਹ ਹਾਦਸੇ ਤਾਂ ਹੋ ਰਹੇ ਨੇ ਕਿਉਂਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ।
ਹੂੰ ਜੀ
ਜੇ ਇੱਕ ਵਾਰੀ ਵੀ ਕਿਸੇ ਦੋਸ਼ੀ ਨੂੰ ਔਨ ਸਪੋਟ ਸਜ਼ਾ ਮਿਲੇਗੀ ਨਾ, ਮੈਨੂੰ ਲੱਗਦਾ, ਮੇਰੀ ਸੋਚ ਹੈ, ਸ਼ਾਇਦ ਤੁਹਾਡੀ ਵੀ ਸੋਚ ਇਹੀ ਹੋਏਗੀ ਕਿ ਜਿਹੜਾ ਦੋਸ਼ੀ ਹੈ ਨਾ, ਜਦੋਂ ਉਹਨੂੰ ਸਜ਼ਾ ਮਿਲੇਗੀ, ਦੇਖਣ ਵਾਲੇ ਨੂੰ ਸ਼ਰਮ ਆਏਗੀ, ਡਰ ਹੋਏਗਾ ਉਹਦੇ ਮਨ 'ਚ, ਅਗਲਾ ਕਦਮ ਚੱਕਣ ਤੋਂ ਪਹਿਲੇ ਸੋਚੇਗਾ।
ਹੂੰ ਜੀ ਜੀ। ਸੋ ਬਿਲਕੁਲ ਇਹ ਸੀਗੇ ਸਾਡੇ ਨਾਲ ਪੂਨਮ ਪਠਾਨੀਆ ਲੁਧਿਆਣਾ ਤੋਂ, ਜਿਨ੍ਹਾਂ ਵੱਲੋਂ ਡੈ- ਅ, ਲਵਾਰਿਸ ਜੋ ਡੈੱਡ ਬੋਡੀਜ਼ ਨੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ ਤੇ ਅਗਰ ਗੱਲ ਕਰ ਲਈਏ ਉਹਨਾਂ ਵੱਲੋਂ ਸਟਰੀਟ ਡੌਗ ਨੇ, ਉਹਨਾਂ ਨੂੰ ਵੀ ਜਿਹੜਾ ਕੀ ਹੈ ਉਹਨਾਂ ਦੀ ਵੀ ਦੇਖਭਾਲ ਕੀਤੀ ਜਾਂਦੀ ਹੈ। ਔਰ ਜੋ ਉਹਨਾਂ ਦੇ ਵਿੱਚ ਜਜ਼ਬਾ ਹੈ, ਉਹਨਾਂ ਨੇ ਆਪਣੇ ਅੱਜ ਐਕਸਪੀਰੀਅੰਸ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਜੋ ਇਹ ਵੱਡਾ ਆਪਾਂ ਕਹਿ ਦਈਏ ਆਮ ਕੁੜੀਆਂ ਨੂੰ ਅਗਰ ਗੱਲ ਕਰ ਲਈਏ ਤਾਂ ਅ, ਜੋ ਅ, ਸ਼ਮਸ਼ਾਨ ਘਾਟ ਦੇ ਵਿੱਚ ਡਰ ਵੀ ਲੱਗਦਾ ਏ, ਪਰ ਇਦਾਂ ਦਾ ਮਾਹੌਲ ਉਹਨਾਂ ਦੇ ਵਿੱਚ ਮਾਈਂਡ ਦੇ ਵਿੱਚ ਨਹੀਂ ਹੈਗਾ। ਕੁਝ ਇਨਸੀਡੈਂਟ ਹੋਇਆ, ਉਸ ਦੇ ਕਰਕੇ ਉਹਨਾਂ ਦੇ ਵਿੱਚ ਮਾਈਂਡ ਵਿੱਚ ਆਇਆ ਕਿ ਨਹੀਂ, ਮੈਂ ਕੁੜੀ ਹਾਂ ਤੇ ਮੈਨੂੰ ਅੱਗੇ ਆਉਣਾ ਚਾਹੀਦਾ ਹੈ। ਸੋ ਇਹ ਜਜ਼ਬਾ ਰੱਖਦੇ ਨੇ ਪੂਨਮ ਪਠਾਨੀਆ। ਕਿੱਦਾਂ ਦੀ ਲੱਗੀ ਅਪਡੇਟ, ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ।